ਵੀਡੀਓ ਬੜੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਆਪਣੇ ਚੰਨੀ ਕਿਹੜੇ ਨੇ, ਲੋਕ ਸਭਾ ਜਲੰਧਰ ਤੋਂ ਕੈਂਡੀਡੇਟ ਨੇ ਔਰ ਪੂਰਵ ਮੁੱਖ ਮੰਤਰੀ ਪੰਜਾਬ ਰਹੇ। ਤਾਂ ਆਪਣੇ ਆਯੋਜਕਾਂ ਨੂੰ ਜ਼ਰੂਰ ਇਹ ਕਹਿਣਾ ਚਾਹੁੰਦਾ ਕਿ ਜੇਕਰ ਉਹ ਆਪਣੇ ਧਰਮ ਨੂੰ ਨਹੀਂ ਮੰਨਣਾ ਚਾਹੁੰਦੇ, ਤੁਸੀਂ ਕਿਉਂ ਸੱਦਦੇ ਹੋ ਉਹਨਾਂ ਨੂੰ? ਕਿਉਂ ਆਪਣੀਆਂ ਭਾਵਨਾਵਾਂ ਦਾ ਖਿਲਵਾੜ ਕਰਵਾ ਰਹੇ ਹੋ? ਪਰ ਚੰਨੀ ਸਾਹਿਬ ਨੇ ਸਪਸ਼ਟ ਹੀ ਦੱਸ ਦਿੱਤਾ ਆ ਕਿ ਹਿੰਦੂ ਕਿਹੜਾ ਆ, ਉਹ ਮੈਨੂੰ ਵੋਟ ਜ਼ਰੂਰ ਪਾਵੇ, ਪਰ ਮੈਂ ਉਹਨਾਂ ਦੇ ਧਰਮ ਦਾ ਸਤਿਕਾਰ ਨਹੀਂ ਕਰਨਾ। ਇਹ ਬਹੁਤ ਵੱਡੀ ਮੰਦਭਾਗੀ ਘਟਨਾ ਹੈ, ਮੈਂ ਇਹਦੀ ਨਿੰਦਿਆ ਕਰਦਾ ਹਾਂ। ਜਿਹੜਾ ਵਿਅਕਤੀ ਤੁਹਾਡੇ ਮੰਦਰਾਂ ਦੀ ਔਰ ਤੁਹਾਡੇ ਧਰਮ ਦੇ ਵਿੱਚ ਆਉਂਦਾ ਹੈ ਔਰ ਉਹਦਾ ਸਤਿਕਾਰ ਨਹੀਂ ਕਰਦਾ, ਕੀ ਲੋੜ ਪੈ ਗਈ ਉਹਨੂੰ ਸੱਦਣ ਦੀ ਜੀ?
ਇੱਕ ਵੀਡੀਓ ਘੁੰਮ ਰਹੀ ਹੈ ਚੰਨੀ ਸਾਹਿਬ ਦੀ, ਜਿਨ੍ਹਾਂ ਨੇ ਤਿਲਕ ਲਗਾਉਣ ਤੋਂ ਮਨਾ ਕੀਤਾ ਵਾ, ਤਾਂ ਉਸ ਵੇਲੇ ਦੇਖਿਆ ਗਿਆ ਵਾ ਹਿੰਦੂ ਭਾਈਚਾਰੇ ਬਹੁਤ ਰੋਸ ਵੀ ਪਾਇਆ ਜਾ ਰਿਹਾ ਵਾ। ਤੁਸੀਂ ਇਸ ਚੀਜ਼ ਨੂੰ ਕਿਸ ਪੱਖੋਂ ਦੇਖਦੇ ਹੋ?
ਦੇਖੋ, ਵੀਡੀਓ ਬੜੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਆਪਣੇ ਚੰਨੀ ਕਿਹੜੇ ਨੇ, ਲੋਕ ਸਭਾ ਜਲੰਧਰ ਤੋਂ ਕੈਂਡੀਡੇਟ ਨੇ ਔਰ ਪੂਰਵ ਮੁੱਖ ਮੰਤਰੀ ਪੰਜਾਬ ਰਹੇ ਨੇ। ਮੈਂ ਤਾਂ ਦੇਖੋ, ਸਭ ਤੋਂ ਪਹਿਲਾਂ ਮੇਰਾ ਵੀ ਕਿਹੜਾ ਜਨਮ ਆ ਹਿੰਦੂ ਪਰਿਵਾਰ ਦਾ, ਕਿ ਇੱਕ ਧਾਰਮਿਕ ਕਿਹੜੀਆਂ ਭਾਵਨਾਵਾਂ ਨੂੰ ਕਿਹੜੀ ਠੇਸ ਪਹੁੰਚਦੀ ਹੈ, ਇਹ ਸਾਰੀਆਂ ਗੱਲਾਂ ਦੇਖ ਕੇ ਮੈਂ ਤਾਂ ਆਪਣੇ ਆਯੋਜਕਾਂ ਨੂੰ ਜ਼ਰੂਰ ਇਹ ਕਹਿਣਾ ਚਾਹੁੰਦਾ ਕਿ ਜੇਕਰ ਉਹ ਆਪਣੇ ਧਰਮ ਨੂੰ ਨਹੀਂ ਮੰਨਣਾ ਚਾਹੁੰਦੇ, ਤੁਸੀਂ ਕਿਉਂ ਸੱਦਦੇ ਹੋ ਉਹਨਾਂ ਨੂੰ? ਕਿਉਂ ਆਪਣੀਆਂ ਭਾਵਨਾਵਾਂ ਦਾ ਖਿਲਵਾੜ ਕਰਵਾ ਰਹੇ ਹੋ? ਦੇਖੋ, ਸਨਾਤਨ ਧਰਮ ਸਭ ਤੋਂ ਪਹਿਲਾਂ ਜ਼ਰੂਰ ਕਹਿੰਦਾ ਕਿ ਸਾਰਿਆਂ ਦਾ ਆਦਰ ਕਰੋ, ਸਾਰਿਆਂ ਦਾ ਸਤਿਕਾਰ ਕਰੋ। ਪਰ ਚੰਨੀ ਸਾਹਿਬ ਨੇ ਸਪਸ਼ਟ ਹੀ ਦੱਸ ਦਿੱਤਾ ਆ ਕਿ ਹਿੰਦੂ ਕਿਹੜਾ ਆ, ਉਹ ਮੈਨੂੰ ਵੋਟ ਜ਼ਰੂਰ ਪਾਵੇ, ਪਰ ਮੈਂ ਉਹਨਾਂ ਦੇ ਧਰਮ ਦਾ ਸਤਿਕਾਰ ਨਹੀਂ ਕਰਨਾ। ਇਹ ਬਹੁਤ ਵੱਡੀ ਮੰਦਭਾਗੀ ਘਟਨਾ ਹੈ, ਮੈਂ ਇਹਦੀ ਨਿੰਦਿਆ ਕਰਦਾ ਹਾਂ। ਔਰ ਚੰਨੀ ਸਾਹਿਬ ਨੇ ਜੇਕਰ ਤਿਲਕ ਲਵਾਉਣਾ ਨਹੀਂ, ਤਿਲਕ ਦਾ ਪਿਛੋਕੜ ਦੇਖੋ, ਤਿਲਕ ਦਾ ਮਤਲਬ ਕੀ ਹੁੰਦਾ ਹੈ। ਦੇਖੋ, ਅਸੀਂ ਵੀ ਮੰਦਰਾਂ 'ਚ ਜਾਂਦੇ, ਗੁਰਦੁਆਰਿਆਂ 'ਚ ਜਾਂਦੇ, ਮਸਜਿਦਾਂ 'ਚ ਜਾਂਦੇ, ਹਰ ਥਾਂ 'ਤੇ ਜਾ ਕੇ ਨਤਮਸਤਕ ਹੁੰਦੇ ਹਾਂ, ਸਿਰ ਝੁਕਾਉਂਦੇ ਹਾਂ। ਸਾਡਾ ਧਰਮ ਇਹ ਨਹੀਂ ਸਿਖਾਉਂਦਾ ਕਿ ਕਿਸੇ ਦੀ ਵੀ ਡਿਸਰਿਸਪੈਕਟ ਕਰੀਏ। ਪਰ ਚੰਨੀ ਸਾਹਿਬ ਨੇ ਇਹ ਸਾਬਤ ਜ਼ਰੂਰ ਕਰ ਦਿੱਤਾ ਹੈ ਕਿ ਮੈਂ ਤਿਲਕ ਨਹੀਂ ਲਗਵਾਉਣਾ, ਤੁਸੀਂ ਉੱਦਾਂ ਮੈਨੂੰ ਸੱਦੋ। ਤਾਂ ਮੈਂ ਆਯੋਜਕਾਂ ਨੂੰ ਸਾਰਿਆਂ ਨੂੰ ਕਹਿੰਦਾ ਜੀ, ਜਿੰਨੇ ਵੀ ਲੋਕ ਸਭਾ ਜਲੰਧਰ ਤੋਂ ਨੇ, ਕਿਉਂ ਸੱਦਦੇ ਹੋ ਜੀ? ਕਿਉਂ ਆਪਣੇ ਧਰਮ ਦਾ ਅਪਮਾਨ ਕਰਾ ਰਹੇ ਹੋ? ਜਿਹੜਾ ਵਿਅਕਤੀ ਤੁਹਾਡੇ ਮੰਦਰਾਂ ਦੀ ਔਰ ਤੁਹਾਡੇ ਧਰਮ ਦੇ ਵਿੱਚ ਆਉਂਦਾ ਹੈ ਔਰ ਉਹਦਾ ਸਤਿਕਾਰ ਨਹੀਂ ਕਰਦਾ, ਕੀ ਲੋੜ ਪੈ ਗਈ ਉਹਨੂੰ ਸੱਦਣ ਦੀ ਜੀ? ਬਿਲਕੁਲ ਨਹੀਂ ਸੱਦਣਾ ਚਾਹੀਦਾ ਜੀ ਇੱਦਾਂ ਦੇ ਬੰਦਿਆਂ ਨੂੰ। ਔਰ ਆਪਾਂ ਨੂੰ ਆਹ ਦੇਖੋ, ਚੋਣਾਂ ਦੇ ਵਿੱਚ ਹਰਟ ਤਾਂ ਸਾਰੇ ਕਿੰਨੇ ਵੀ ਲੋਕ ਨੇ ਜਿਹੜੇ ਮੰਦਰਾਂ ਨੂੰ ਮੰਨਦੇ ਨੇ, ਸਾਰਿਆਂ ਦੇ ਵਿੱਚ ਹੋਇਆ, ਪਰ ਇਹਦਾ ਨਤੀਜੇ ਇਹਨਾਂ ਨੂੰ, ਸਾਰੇ ਫੈਸਲੇ ਇਹਨਾਂ ਨੂੰ ਦੱਸਣਗੇ ਕਿ ਕੀ ਕੀ ਨਤੀਜੇ ਆਉਣਗੇ। ਪਰ ਇਹ ਮੰਦਭਾਗੀ ਘਟਨਾ ਹੈ, ਮੈਂ ਇਹਦੀ ਖੁੱਲ੍ਹ ਕੇ ਨਿੰਦਿਆ ਕਰਦਾ ਕਿ ਚੰਨੀ ਸਾਹਿਬ ਨੇ ਚੰਗਾ ਨਹੀਂ ਕੀਤਾ। ਸਾਡੇ ਮੰਦਰਾਂ 'ਚ ਜਾਂਦੇ ਨੇ, ਔਰ ਜੇਕਰ ਮੰਦਰਾਂ 'ਚ ਜਾਣਾ ਹੀ ਕਾਹਤੇ ਤੁਸੀਂ, ਜੇ ਤੁਸੀਂ ਸਾਡੇ ਮੰਦਰਾਂ ਦਾ ਸਤਿਕਾਰ ਨਹੀਂ ਕਰ ਸਕਦੇ, ਤੁਹਾਡਾ ਜਾਣਾ ਨਹੀਂ ਬਣਦਾ। ਬਹੁਤ ਬਹੁਤ ਧੰਨਵਾਦ। ਵੀਡੀਓ ਬੜੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਆਪਣੇ ਚੰਨੀ ਕਿਹੜੇ ਨੇ ਲੋਕ ਸਭਾ ਜਲੰਧਰ ਤੋਂ ਕੈਂਡੀਡੇਟ ਨੇ ਔਰ ਪੂਰਵ ਮੁੱਖ ਮੰਤਰੀ ਪੰਜਾਬ ਰਹੇ। ਤਾਂ ਆਪਣੇ ਆਯੋਜਕਾਂ ਨੂੰ ਜ਼ਰੂਰ ਇਹ ਕਹਿਣਾ ਚਾਹੁੰਦਾ ਕਿ ਜੇਕਰ ਉਹ ਆਪਣੇ ਧਰਮ ਨੂੰ ਨਹੀਂ ਮੰਨਣਾ ਚਾਹੁੰਦੇ, ਤੁਸੀਂ ਕਿਉਂ ਸੱਦਦੇ ਹੋ ਉਹਨਾਂ ਨੂੰ? ਕਿਉਂ ਆਪਣੀਆਂ ਭਾਵਨਾਵਾਂ ਦਾ ਖਿਲਵਾੜ ਕਰਵਾ ਰਹੇ ਹੋ? ਪਰ ਚੰਨੀ ਸਾਹਿਬ ਨੇ ਸਪਸ਼ਟ ਹੀ ਦੱਸ ਦਿੱਤਾ ਆ ਕਿ ਹਿੰਦੂ ਕਿਹੜਾ ਆ ਉਹ ਮੈਨੂੰ ਵੋਟ ਜ਼ਰੂਰ ਪਾਵੇ, ਪਰ ਮੈਂ ਉਹਨਾਂ ਦੇ ਧਰਮ ਦਾ ਸਤਿਕਾਰ ਨਹੀਂ ਕਰਨਾ। ਇਹ ਬਹੁਤ ਵੱਡੀ ਮੰਦਭਾਗੀ ਘਟਨਾ ਹੈ, ਮੈਂ ਇਹਦੀ ਨਿੰਦਿਆ ਕਰਦਾ ਹਾਂ। ਜਿਹੜਾ ਵਿਅਕਤੀ ਤੁਹਾਡੇ ਮੰਦਰਾਂ ਦੀ ਔਰ ਤੁਹਾਡੇ ਧਰਮ ਦੇ ਵਿੱਚ ਆਉਂਦਾ ਹੈ ਔਰ ਉਹਦਾ ਸਤਿਕਾਰ ਨਹੀਂ ਕਰਦਾ, ਕੀ ਲੋੜ ਪੈ ਗਈ ਉਹਨੂੰ ਸੱਦਣ ਦੀ ਜੀ?
ਇੱਕ ਵੀਡੀਓ ਘੁੰਮ ਰਹੀ ਹੈ ਚੰਨੀ ਸਾਹਿਬ ਦੀ, ਜਿਨ੍ਹਾਂ ਨੇ ਤਿਲਕ ਲਗਾਉਣ ਤੋਂ ਮਨ੍ਹਾ ਕੀਤਾ ਵਾ, ਤਾਂ ਉਸ ਵੇਲੇ ਦੇਖਿਆ ਗਿਆ ਵਾ ਹਿੰਦੂ ਭਾਈਚਾਰੇ ਬਹੁਤ ਰੋਸ ਵੀ ਪਾਇਆ ਜਾ ਰਿਹਾ ਵਾ। ਤੁਸੀਂ ਇਸ ਚੀਜ਼ ਨੂੰ ਕਿਸ ਪੱਖੋਂ ਦੇਖਦੇ ਹੋ?
ਦੇਖੋ, ਵੀਡੀਓ ਬੜੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਆਪਣੇ ਚੰਨੀ ਕਿਹੜੇ ਨੇ ਲੋਕ ਸਭਾ ਜਲੰਧਰ ਤੋਂ ਕੈਂਡੀਡੇਟ ਨੇ ਔਰ ਪੂਰਵ ਮੁੱਖ ਮੰਤਰੀ ਪੰਜਾਬ ਰਹੇ ਨੇ। ਮੈਂ ਤਾਂ ਦੇਖੋ ਸਭ ਤੋਂ ਪਹਿਲਾਂ ਮੇਰਾ ਵੀ ਕਿਹੜਾ ਜਨਮ ਆ ਹਿੰਦੂ ਪਰਿਵਾਰ ਦਾ, ਕਿ ਇੱਕ ਧਾਰਮਿਕ ਕਿਹੜੀਆਂ ਭਾਵਨਾਵਾਂ ਨੂੰ ਕਿਹੜੀ ਠੇਸ ਪਹੁੰਚਦੀ ਹੈ, ਇਹ ਸਾਰੀਆਂ ਗੱਲਾਂ ਦੇਖ ਕੇ ਮੈਂ ਤਾਂ ਆਪਣੇ ਆਯੋਜਕਾਂ ਨੂੰ ਜ਼ਰੂਰ ਇਹ ਕਹਿਣਾ ਚਾਹੁੰਦਾ ਕਿ ਜੇਕਰ ਉਹ ਆਪਣੇ ਧਰਮ ਨੂੰ ਨਹੀਂ ਮੰਨਣਾ ਚਾਹੁੰਦੇ, ਤੁਸੀਂ ਕਿਉਂ ਸੱਦਦੇ ਹੋ ਉਹਨਾਂ ਨੂੰ? ਕਿਉਂ ਆਪਣੀਆਂ ਭਾਵਨਾਵਾਂ ਦਾ ਖਿਲਵਾੜ ਕਰਵਾ ਰਹੇ ਹੋ? ਦੇਖੋ, ਸਨਾਤਨ ਧਰਮ ਸਭ ਤੋਂ ਪਹਿਲਾਂ ਜ਼ਰੂਰ ਕਹਿੰਦਾ ਕਿ ਸਾਰਿਆਂ ਦਾ ਆਦਰ ਕਰੋ, ਸਾਰਿਆਂ ਦਾ ਸਤਿਕਾਰ ਕਰੋ। ਪਰ ਚੰਨੀ ਸਾਹਿਬ ਨੇ ਸਪਸ਼ਟ ਹੀ ਦੱਸ ਦਿੱਤਾ ਆ ਕਿ ਹਿੰਦੂ ਕਿਹੜਾ ਆ, ਉਹ ਮੈਨੂੰ ਵੋਟ ਜ਼ਰੂਰ ਪਾਵੇ, ਪਰ ਮੈਂ ਉਹਨਾਂ ਦੇ ਧਰਮ ਦਾ ਸਤਿਕਾਰ ਨਹੀਂ ਕਰਨਾ। ਇਹ ਬਹੁਤ ਵੱਡੀ ਮੰਦਭਾਗੀ ਘਟਨਾ ਹੈ, ਮੈਂ ਇਹਦੀ ਨਿੰਦਿਆ ਕਰਦਾ ਹਾਂ। ਔਰ ਚੰਨੀ ਸਾਹਿਬ ਨੇ ਜੇਕਰ ਤਿਲਕ ਲਵਾਉਣਾ ਨਹੀਂ, ਤਿਲਕ ਦਾ ਪਿਛੋਕੜ ਦੇਖੋ, ਤਿਲਕ ਦਾ ਮਤਲਬ ਕੀ ਹੁੰਦਾ ਹੈ। ਦੇਖੋ, ਅਸੀਂ ਵੀ ਮੰਦਰਾਂ 'ਚ ਜਾਂਦੇ, ਗੁਰਦੁਆਰਿਆਂ 'ਚ ਜਾਂਦੇ, ਮਸਜਿਦਾਂ 'ਚ ਜਾਂਦੇ, ਹਰ ਥਾਂ 'ਤੇ ਜਾ ਕੇ ਨਤਮਸਤਕ ਹੁੰਦੇ ਹਾਂ, ਸਿਰ ਝੁਕਾਉਂਦੇ ਹਾਂ। ਸਾਡਾ ਧਰਮ ਇਹ ਨਹੀਂ ਸਿਖਾਉਂਦਾ ਕਿ ਕਿਸੇ ਕਿਸੇ ਦੀ ਵੀ ਡਿਸਰਿਸਪੈਕਟ ਕਰੀਏ। ਪਰ ਚੰਨੀ ਸਾਹਿਬ ਨੇ ਇਹ ਸਾਬਤ ਜ਼ਰੂਰ ਕਰ ਦਿੱਤਾ ਹੈ ਕਿ ਮੈਂ ਤਿਲਕ ਨਹੀਂ ਲਗਵਾਉਣਾ, ਤੁਸੀਂ ਉੱਦਾਂ ਮੈਨੂੰ ਸੱਦੋ। ਤਾਂ ਮੈਂ ਆਯੋਜਕਾਂ ਨੂੰ ਸਾਰਿਆਂ ਨੂੰ ਕਹਿੰਦਾ ਜੀ, ਜਿੰਨੇ ਵੀ ਲੋਕ ਸਭਾ ਜਲੰਧਰ ਤੋਂ ਨੇ, ਕਿਉਂ ਸੱਦਦੇ ਹੋ ਜੀ? ਕਿਉਂ ਆਪਣੇ ਧਰਮ ਦਾ ਅਪਮਾਨ ਕਰਾ ਰਹੇ ਹੋ? ਜਿਹੜਾ ਵਿਅਕਤੀ ਤੁਹਾਡੇ ਮੰਦਰਾਂ ਦੀ ਔਰ ਤੁਹਾਡੇ ਧਰਮ ਦੇ ਵਿੱਚ ਆਉਂਦਾ ਹੈ ਔਰ ਉਹਦਾ ਸਤਿਕਾਰ ਨਹੀਂ ਕਰਦਾ, ਕੀ ਲੋੜ ਪੈ ਗਈ ਉਹਨੂੰ ਸੱਦਣ ਦੀ ਜੀ? ਬਿਲਕੁਲ ਨਹੀਂ ਸੱਦਣਾ ਚਾਹੀਦਾ ਜੀ ਇੱਦਾਂ ਦੇ ਬੰਦਿਆਂ ਨੂੰ। ਔਰ ਆਪਾਂ ਨੂੰ ਆਹ ਦੇਖੋ, ਚੋਣਾਂ ਦੇ ਵਿੱਚ ਹਰਟ ਤਾਂ ਸਾਰੇ ਕਿੰਨੇ ਵੀ ਲੋਕ ਨੇ ਜਿਹੜੇ ਮੰਦਰਾਂ ਨੂੰ ਮੰਨਦੇ ਨੇ, ਸਾਰਿਆਂ ਦੇ ਵਿੱਚ ਹੋਇਆ, ਪਰ ਇਹਦਾ ਨਤੀਜੇ ਇਹਨਾਂ ਨੂੰ, ਸਾਰੇ ਫੈਸਲੇ ਇਹਨਾਂ ਨੂੰ ਦੱਸਣਗੇ ਕਿ ਕੀ ਕੀ ਨਤੀਜੇ ਆਉਣਗੇ। ਪਰ ਇਹ ਮੰਦਭਾਗੀ ਘਟਨਾ ਹੈ, ਮੈਂ ਇਹਦੀ ਖੁੱਲ੍ਹ ਕੇ ਨਿੰਦਿਆ ਕਰਦਾ ਕਿ ਚੰਨੀ ਸਾਹਿਬ ਨੇ ਚੰਗਾ ਨਹੀਂ ਕੀਤਾ। ਸਾਡੇ ਮੰਦਰਾਂ 'ਚ ਜਾਂਦੇ ਨੇ, ਔਰ ਜੇਕਰ ਮੰਦਰਾਂ 'ਚ ਜਾਣਾ ਹੀ ਕਾਹਤੇ ਤੁਸੀਂ, ਜੇ ਤੁਸੀਂ ਸਾਡੇ ਮੰਦਰਾਂ ਦਾ ਸਤਿਕਾਰ ਨਹੀਂ ਕਰ ਸਕਦੇ, ਤੁਹਾਡਾ ਜਾਣਾ ਨਹੀਂ ਬਣਦਾ। ਬਹੁਤ ਬਹੁਤ ਧੰਨਵਾਦ।